ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pendu Ghuman Vlogs ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ। ਕਰਦੇ ਹਾਂ ਜੀ ਆਪਣਾ ਅੱਜ ਦਾ ਬਲੌਗ ਸਟਾਰਟ। ਟਾਈਮ ਵੱਜ ਗਏ ਸੀ ਜੀ ਸਾਢੇ ਚਾਰ ਤੇ ਮੈਂ ਸਬਜ਼ੀ ਕੱਟ ਕੇ ਰੱਖਤੀ ਸੀਗੀ, ਮਸਾਲਾ ਵਗੈਰਾ ਤਿਆਰ ਕਰਕੇ ਰੱਖਤਾ। ਮੈਂ ਕਿਹਾ ਚੱਲ ਇੰਨੇ ਮਾੜਾ ਜਿਹਾ ਆਪਾਂ ਹੋਰ ਕੰਮ ਕਰ ਲਈਏ ਹਨਾ। ਪਹਿਲਾਂ ਡੰਗਰਾਂ ਦਾ ਨਿਬੇੜਿਆ ਤੇ ਡੈਡੀ ਪੱਟ ਕੇ ਲਿਆਏ ਸੀ ਲਸਣ ਕੱਲ੍ਹ ਸ਼ਾਮੀ ਜੇ, ਫਿਰ ਸਕੂਲ ਜਾਣ ਕਰਕੇ ਟਾਈਮ ਨਹੀਂ ਲੱਗਿਆ ਹੈਗਾ। ਮੈਂ ਕਿਹਾ ਚੱਲ ਹੁਣ ਲਸਣ ਆਪਾਂ ਸਾਂਭ ਦਈਏ। ਲਸਣ ਆਪਣੇ ਵਧੀਆ ਹੋ ਗਿਆ ਸਰਨ ਜੋਗਾ ਹਨਾ, ਆਪਾਂ ਨੂੰ ਮੁੱਕਦਾ ਨਹੀਂ। ਤੇ ਪਿੱਛੇ ਵਾਲਾ ਵੀ ਜਿਹੜਾ ਪਹਿਲਾਂ ਪੱਟਿਆ ਸੀਗਾ ਥੋੜ੍ਹਾ ਬਹੁਤਾ ਉਹ ਵੀ ਪਿਆ, ਪਰ ਫਿਰ ਉਹ ਸੁੱਕਣ ਲੱਗ ਜਾਂਦਾ ਨਾ ਜਦੋਂ ਕਾਫੀ ਟਾਈਮ ਹੋ ਜਾਂਦਾ ਪੱਟੇ ਨੂੰ। ਹੁਣ ਇਹਨੂੰ ਮੈਂ ਕਿਹਾ ਚੱਲ ਸਾਂਭਦਾ ਸਾਫ਼ ਸਫਾਈ ਕਰਕੇ ਜੇ ਇਹਦੀ ਮੋਟੀਆਂ ਮੋਟੀਆਂ ਗੱਠੀਆਂ ਜਿਹੀਆਂ ਇਹਦੀਆਂ ਅੱਡ ਬੰਨ੍ਹ ਲਾਂਗੇ, ਬਰੀਕ ਬਰੀਕ ਜਿਹੀਆਂ ਅੱਡ ਕੱਢ ਲਾਂਗੇ। ਬਰੀਕ ਫਿਰ ਛੇਤੀ ਥੋਥਾ ਜਿਹਾ ਹੋ ਜਾਂਦਾ ਹੈ ਨਾ, ਉਹਨੂੰ ਪਹਿਲਾਂ ਵਰਤ ਲਾਂਗੇ। ਇਹਨਾਂ ਦੀਆਂ ਆਪਾਂ ਗੁੱਛੀਆਂ ਬੰਨ੍ਹ ਬੰਨ੍ਹ ਕੇ ਥੈਲੇ 'ਚ ਪਾ ਲਾਂਗੇ। ਲਸਣ ਮੈਂ ਛਾਂਟੀ ਕਰ ਲਿਆ, ਬਸ ਥੋੜ੍ਹਾ ਜਿਹਾ ਰਹਿ ਗਿਆ। ਸਰਦਾਰ ਸਾਹਿਬ ਲੱਗ ਗਏ ਸੀ ਨਾਲ, ਕਹਿੰਦੇ ਚੱਲ ਤੈਨੂੰ ਟਾਈਮ ਲੱਗ ਜੂ, ਫਿਰ ਕੰਮ ਵੀ ਕਰਨੇ ਸੀ ਹਨਾ ਮੈਂ। ਤੇ ਬਰੀਕ ਬਰੀਕ ਲਸਣ ਆਪਾਂ ਅੱਡ ਕੱਢ ਲਿਆ ਤੇ ਮੋਟੇ ਦੀਆਂ ਅੱਡ ਗੁੱਛੀਆਂ ਬੰਨ੍ਹਤੀਆਂ, ਇਹਦੀਆਂ ਵੀ ਗੁੱਛੀਆਂ ਬੰਨ੍ਹ ਲਾਂਗੇ। ਪਹਿਲਾਂ ਮੈਂ ਕਿਹਾ ਮਾੜਾ ਜਿਹਾ ਕੱਢ ਲਾਂ, ਪਹਿਲਾਂ ਮੋਟੀਆਂ ਮੋਟੀਆਂ ਕੱਢ ਲਈਆਂ ਸੀ ਵਿੱਚੋਂ, ਫਿਰ ਇਹ ਪਹਿਲਾਂ ਵਰਤਿਆ ਜਾਊਗਾ। ਇਹਨੂੰ ਆਪਾਂ ਮਟਰਾਂ ਵਾਲੇ ਥੈਲੇ 'ਚ ਜਾਂ ਆਲੂਆਂ ਵਾਲੇ ਥੈਲੇ 'ਚ, ਕਿਉਂ ਜਾਲੀ ਜੀ ਦੇ ਹੁੰਦੇ ਨੇ ਹਨਾ, ਉਹਨਾਂ 'ਚ ਪਾ ਕੇ ਰੱਖ ਲਾਂਗੇ, ਹਵਾ ਲੱਗਦੀ ਰਹਿੰਦੀ ਹੈ। ਫਿਰ ਇਹਨੂੰ ਸਾਂਭ ਦਾਂਗੇ। ਮਨਮੀਤ ਅੰਦਰ ਸੁੱਤਾ ਪਿਆ ਸੀਗਾ, ਕਹਿੰਦਾ ਮੈਂ ਥੱਕ ਗਿਆ ਅੱਜ, ਪ੍ਰੈਕਟਿਸ ਕਰਵਾਈ ਸੀ ਉਹਨਾਂ ਨੂੰ ਸਕੂਲ ਦੇ ਵਿੱਚ, ਗੇਮ 'ਚ ਲੱਗਿਆ ਉਹ ਤੇ ਬਸ ਆ ਕੇ ਫਿਰ ਸੌਂ ਗਿਆ। ਲਸਣ ਆਪਾਂ ਨੇ ਸਾਂਭਤਾ, ਇਹ ਸੀ ਪੁਰਾਣਾ ਲਸਣ, ਇੰਨਾ ਕੁ ਬਚ ਗਿਆ। ਮੈਂ ਕਿਹਾ ਚੱਲ ਮੁਰਗਿਆਂ ਨੂੰ ਪਾ ਦਾਂਗੇ। ਥੋਥਾ ਜਿਹਾ ਹੋ ਰਿਹਾ ਸੀ, ਐਵੇਂ ਤਾਂ ਹੈਗੀਆਂ ਨੇ ਵਿੱਚ ਵਧੀਆ ਗੱਠੀਆਂ ਵੀ, ਪਰ ਮੈਂ ਕਿਹਾ ਚਲੋ ਮੁਰਗਿਆਂ ਨੂੰ ਪਾ ਦਾਂਗੇ। ਬਰੀਕ ਜਿਹਾ ਲਸਣ ਜਿਹੜਾ ਆਪਾਂ ਕੱਢਿਆ ਉਹ ਵਰਤ ਲਾਂਗੇ ਪਹਿਲਾਂ। ਉਹ ਮੈਂ ਰੱਖ ਲਿਆ ਸੀ ਇੱਥੇ ਟੱਬ ਜਿਹੇ 'ਚ ਪਾ ਕੇ, ਮੈਂ ਕਿਹਾ ਚੱਲ ਇਹਨੂੰ ਵੀ ਫਿਰ ਅੰਦਰ ਰੱਖ ਲਾਂਗੇ, ਅਸੀਂ ਟੱਬ 'ਚ ਹੀ ਰੱਖ ਲਾਂਗੇ। ਤੇ ਹੁਣ ਬਣਾਉਣੇ ਆਪਾਂ ਜੀ ਸਬਜ਼ੀ। ਮੈਂ ਅੰਦਰ ਆਈ, ਡੇਜ਼ੀ ਵੀ ਉੱਠ ਗਈ ਸੀ, ਪਹਿਲਾਂ ਸੁੱਤੀ ਪਈ ਸੀਗੀ, ਹੁਣ ਤਾਂ ਕੌਲੀ 'ਚ ਦੁੱਧ ਪੀ ਲੈਂਦੀ ਹੈ ਹਨਾ, ਪਹਿਲਾਂ ਸਰਿੰਜ ਨਾਲ ਪਿਲਾਉਣਾ ਪੈਂਦਾ ਸੀਗਾ। ਵੱਡੀ ਹੋ ਗਈ ਹੁਣ ਤਾਂ। ਅੱਜ ਇਹਨੂੰ ਨਵ੍ਹਾਤਾ ਸੀਗਾ ਸਰਦਾਰ ਸਾਹਿਬ ਨੇ, ਅਸੀਂ ਸਕੂਲ ਚਲੇ ਗਏ ਸੀ। ਡੇਜ਼ੀ ਇੱਧਰ ਦੇਖੋ, ਡੇਜ਼ੀ।
ਡੇਜ਼ੀ, ਦੇਖੋ ਕਿਵੇਂ ਜੱਫੀਆਂ ਪਾਉਂਦੀ ਹੈ ਲੱਤਾਂ ਨੂੰ। ਡੇਜ਼ੀ, ਇਹਨੂੰ ਐ ਹੁੰਦਾ ਬਸ ਵੀ ਮੇਰੇ ਨਾਲ ਖੇਡੀ ਜਾਣ। ਹੁਣ ਤਾਂ ਵਧੀਆ ਭੱਜਦੀ ਹੈ। ਡੇਜ਼ੀ, ਡੇਜ਼ੀ। ਆਪਾਂ ਬਣਾਉਣ ਲੱਗ ਗਏ ਸੀ ਜੀ ਸਬਜ਼ੀ। ਸਬਜ਼ੀ ਬਣਾਵਾਂਗੇ ਅੱਜ ਆਪਾਂ ਗਾਜਰਾਂ ਦੀ। ਡੈਡੀ ਖੇਤੋਂ ਲੈ ਕੇ ਆਏ ਸੀ, ਕਹਿੰਦੇ ਇੱਕ ਡੰਗ ਜੇ ਦੀਆਂ ਗਾਜਰਾਂ ਖੜੀਆਂ ਨੇ ਖੇਤ। ਮੈਂ ਕਿਹਾ ਚੱਲ ਫਿਰ ਲੈ ਆਓ। ਕਦੇ ਕਦੇ ਤਾਂ ਚਲੋ ਵਧੀਆ ਲੱਗਦੀਆਂ ਨੇ, ਰੋਜ਼ ਰੋਜ਼ ਤਾਂ ਹੁਣ ਵਧੀਆ ਨਹੀਂ ਲੱਗਦੀਆਂ ਹੈਗੀਆਂ ਸਬਜ਼ੀਆਂ ਦੀਆਂ ਤੋਂ ਜੀ ਉਤਰਿਆ ਪਿਆ। ਕਦੇ ਦਾਲ ਬਣਾ ਲੈਂਦੇ ਹਾਂ ਵਿੱਚ ਦੀ, ਕਦੇ ਚਟਨੀ, ਕਦੇ ਭੁਰਜੀ ਭਰਜੀ ਬਣਾ ਲਈਦੀ ਆ ਪਨੀਰ ਵਗੈਰਾ ਦੀ, ਬਸ ਐਂ ਚੱਲ ਰਿਹਾ। ਨਾ ਤਾਂ ਸਵਾਦ ਲੱਗਦੀਆਂ ਨੇ ਸਬਜ਼ੀ ਬਿਨਾਂ, ਫਿਰ ਰੋਟੀ ਨਹੀਂ ਵਧੀਆ ਲੱਗਦੀ ਹਨਾ। ਇੰਨੇ ਆਪਣਾ ਮਸਾਲਾ ਰਿੱਝਦਾ। ਗਾਜਰਾਂ ਗੁਜਰਾਂ ਮੈਂ ਧੋ ਲਈਆਂ ਸੀਗੀਆਂ, ਆਲੂ ਧੋ ਕੇ ਪਾਣੀ ਨੁੱਚੜ ਜੂ। ਮੈਂ ਕਿਹਾ ਚੱਲ ਮਸਾਲਾ ਰਿੱਝਦਾ, ਫਿਰ ਆਪਾਂ ਪਾਉਣੇ ਆ ਵਿੱਚ ਸਬਜ਼ੀ। ਮਸਾਲਾ ਆਪਣਾ ਬਣ ਗਿਆ, ਹੁਣ ਆਪਾਂ ਪਾ ਦਾਂਗੇ ਸਬਜ਼ੀ। ਥੋੜਾ ਜਿਹਾ ਪਾਣੀ ਪਾ ਦਾਂਗੇ। ਹੁਣ ਤਾਂ ਮੈਂ ਪਾਉਂਦੀ ਨਹੀਂ ਹੁੰਦੀ ਹਨਾ ਗਾਜਰਾਂ ਦੀ ਸਬਜ਼ੀ 'ਚ ਪਾਣੀ, ਕਿਉਂ ਵਿੱਚੋਂ ਹੀ ਨਿਕਲਿਆ ਹੁੰਦਾ, ਪਰ ਫਿਰ ਵੀ ਹੁਣ ਫਰਕ ਪੈ ਗਿਆ, ਉਨੀਆਂ ਕੱਚੀਆਂ ਤਾਂ ਨਹੀਂ ਸੀਗੀਆਂ, ਫਰਕ ਤਾਂ ਪੈ ਹੀ ਜਾਂਦਾ ਉਹਦੇ ਹਿਸਾਬ ਨਾਲ, ਮੌਸਮ ਦੇ ਨਾਲ। ਥੋੜਾ ਜਿਹਾ ਪਾਣੀ ਪਾ ਦਾਂਗੇ, ਫਿਰ ਕਰ ਦਾਂਗੇ ਢੱਕਣ ਬੰਦ। ਵਧੀਆ ਰਿੱਝ ਜਾਣਗੀਆਂ, ਕਿਉਂਕਿ ਖੜਮੀਆਂ ਖੜਮੀਆਂ ਜਿਹੀਆਂ ਤਾਂ ਸਵਾਦ ਨਹੀਂ ਲੱਗਦੀਆਂ। ਇੰਨੇ ਆਪਣੀ ਬਣਦੀ ਹੈ ਸਬਜ਼ੀ, ਆਪਾਂ ਗੁੰਨ ਲਾਂਗੇ ਆਟਾ। ਭਾਂਡੇ ਮੈਂ ਚਿਣਤੇ ਸੀ। ਕਿਵੇਂ ਬੈਠੀ ਦੇਖ ਰਹੀ ਹੈ ਦੇਖੋ। ਇਹਨੂੰ ਹੁਣ ਪਤਾ ਲੱਗ ਗਿਆ ਵੀ ਰਸੋਈ ਚੋਂ ਮੈਨੂੰ ਦੁੱਧ ਲੈ ਕੇ ਆਉਂਦੇ ਨੇ ਹਨਾ ਪਿਲਾਉਣ ਵਾਸਤੇ। ਹੁਣ ਉਹਦੀ ਰਸੋਈ 'ਚ ਭੱਜ ਲੂ ਜੇ ਮਾੜਾ ਜਿਹਾ ਖੁੱਲਾ ਛੱਡ ਦਿੰਨੇ ਆ। ਪਿੰਜਰੇ 'ਚ ਤਾਂ ਘੱਟ ਹੀ ਬਹਿੰਦੀ ਹੈ ਹੁਣ। ਹੁਣ ਇਹਨੂੰ ਐਵੇਂ ਹੁੰਦਾ ਵੀ ਮੈਂ ਖੁੱਲੀ ਬੈਠਾ ਬਸ।
ਸਰਦਾਰ ਸਾਹਿਬ ਕਹਿੰਦੇ ਪਹਿਲਾਂ ਮੈਂ ਧਾਰਾਂ ਕੱਢ ਲਾਂ, ਦਾਣਾ ਪਾਇਆ। ਮੈਂ ਕਿਹਾ ਚੱਲ ਦਾਣਾ ਪਾਉਣੇ ਆ। ਡੈਡੀ ਨੇ ਛੱਡ ਲਏ ਸੀ ਮੁਰਗੇ ਤੇ ਪਾ ਰਹੇ ਸੀ ਉਹਨਾਂ ਨੂੰ ਲਸਣ। ਡੈਡੀ ਕਹਿੰਦੇ ਛਿੱਲ ਕੇ ਖਾਂਦੇ ਨੇ, ਜੇ ਬਿਨਾਂ ਛਿੱਲਿਆ ਪਾ ਦੇਣਾ ਫਿਰ ਖਾਂਦੇ ਨਹੀਂ। ਡੈਡੀ ਕਰਨ ਲੱਗ ਗਏ ਟੋਕਾ, ਸਾਰਾ ਫੋਨ ਉਹਨਾਂ ਦਾ ਢਿੱਗ ਡਿੱਗ ਗਈ, ਸਾਰਾ ਫੋਨ ਤੂੜੀ ਨਾਲ ਭਰ ਗਿਆ। ਇੱਕ ਦਿਨ ਵਿਚਾਰੇ ਤੇ ਪਾਣੀ ਪੈ ਗਿਆ। ਆਟਾ ਮੈਂ ਗੁੰਨ ਲਿਆ ਜੀ ਤੇ ਸਬਜ਼ੀ ਵੀ ਆਲਮੋਸਟ ਆਪਣੀ ਬਣ ਗਈ। ਫੇਰ ਕੁੱਕਰ ਖੋਲ੍ਹ ਕੇ ਚੈੱਕ ਕਰਦੇ ਹਾਂ ਜੇ ਸਟੀਮ ਜੀ ਚ ਮਹਾਂ ਚੱਲ ਹੋਰ ਬਣ ਜੂਗੀ। ਤੇ ਦੇਖਦੇ ਆ ਬਾਹਰ ਡੈਡੀ ਕੀ ਕਰਦੇ ਨੇ। ਮੈਨੂੰ ਲੱਗਦਾ ਐਂ ਕਹਿੰਦੇ ਸੀਗੇ ਵੀ ਥੈਲਾ ਭਰਨਾ ਕਣਕ ਦਾ, ਦਾਣਾ ਸੁੱਟ ਕੇ ਆਉਣਾ ਸੀਗਾ ਡੰਗਰਾਂ ਨੂੰ, ਦਾਣਾ ਖਤਮ ਹੋਇਆ ਪਿਆ ਸੀਗਾ। ਨਿਕਲਿਆ ਡੈਡੀ?
ਘਾਟਾ ਹੋਰ ਚੱਲ ਦਾਣਾ ਇੱਕ ਇੱਕ ਆਪਾਂ ਨੂੰ ਪਿਹਾਉਣ ਨੂੰ ਹੋਰ।
ਅੱਛਾ, ਦੋ ਕਿ ਨੇ ਐਤਕੀ ਕਣਕ ਲੱਗ ਗਈ ਸਾਡੇ। ਦੋ।
ਕਣਕ ਦਾ ਕਣਕ ਲੈ ਮੁੱਕ ਗਿਆ ਹੋਈ ਕਣਕ ਦਾ।
ਨਾ ਨਾ, ਮੁੱਕੀ ਤਾਂ ਕਾਹਨੂੰ ਆ, ਵੀ ਦੋ ਢੋਲ ਭਰੇ ਸੀਗੇ।
ਚਾਰ ਪੰਜ ਦਿਨ ਦਾ, ਚਾਰ ਪੰਜ ਦਿਨ ਵੱਢਣ ਵਾਲੀ ਹੈ। ਡੰਗਰਾਂ ਨੂੰ ਕਿੰਨੀ ਪਤੀ ਆ ਵੀ ਡੰਗਰਾਂ ਨੂੰ।
ਹੂੰ, ਡੰਗਰਾਂ ਨੂੰ ਵੀ ਕਾਫੀ ਪੈ ਗਈ, ਮੁਰਗਿਆਂ ਨੂੰ ਵੀ ਫਿਰ ਡੇਲੀ ਵਾਂਗੂ ਪੈਂਦੀ ਹੈ ਹਨਾ।
ਉਹਨਾਂ ਨੂੰ ਕਹਿੰਦਾ
ਤੇ ਦੋ ਢੋਲ ਭਰੇ ਸੀਗੇ ਆਪਣੇ, ਚਲੋ ਵਧੀਆ ਸਰ ਗਿਆ। ਤੇ ਇੱਕ ਪੀਣੇ ਦਾ ਮੈਂ ਕਰਕੇ ਰੱਖ ਲਿਆ ਸੀ ਥੈਲਾ, ਹੁਣ ਇੱਕ ਦਾਣਾ ਪਿਹਾਉਣ ਨੂੰ ਕਰ ਰਹੇ ਆ, ਇੱਕ ਥੈਲਾ ਹੋਰ ਨਿਕਲੂਗਾ ਤੇ ਫਿਰ
ਇੱਕ ਵਜੇ ਨਾ ਡੂਢ ਮਹੀਨਾ ਨਹੀਂ ਮੁੱਕਦੀ ਜੇ ਆਪਾਂ ਤਾਂ ਹੋਵੇ।
ਫਿਰ ਆਪਾਂ ਬਾਹਰ ਕੱਢ ਕੇ ਢੋਲਾਂ ਨੂੰ ਲਵਾ ਦਾਂਗੇ ਧੁੱਪ ਇੱਕ ਦਿਨ। ਇਹ ਵਾਲੇ ਬੂਟੇ ਤੇ ਜੀ ਆਪਣੇ ਖਿੜ ਰਹੇ ਸੀਗੇ ਫੁੱਲ, ਦੇਖੋ ਬਹੁਤ ਸੋਹਣਾ ਫੁੱਲ ਬਣਦਾ ਕਾਫੀ ਵੱਡਾ। ਤੇ ਇੱਕ ਇੱਥੋਂ ਤੇ ਇੱਕ ਆਹ ਵਾਲਾ ਵੀ ਹੁਣ ਹੌਲੀ ਹੌਲੀ ਵੱਡਾ ਹੋ ਜਾਊਗਾ ਹਨਾ। ਇਹਦੇ ਨੀਚੋਂ ਹੀ ਕਰੁੰਬਲ ਜਿਹੀ ਨਿਕਲਦੀ ਹੈ, ਫੇਰ ਇਹ ਫੁੱਲ ਖਿੜਦਾ ਹੈਗਾ। ਬਹੁਤ ਸੋਹਣੇ ਫੁੱਲ ਖਿੜਦੇ ਨੇ ਵੱਡੇ ਵੱਡੇ। ਤੇ ਜਦੋਂ ਫੁੱਲ ਖਿੜੂ ਉਦੋਂ ਵੀ ਮੈਂ ਦਿਖਾਊਂ ਤੁਹਾਨੂੰ ਵੀ ਕਿੱਦਾਂ ਦੇ ਨੇਗੇ। ਤੇ ਇੱਧਰ ਸਦਾ ਬਹਾਰ ਦੇ ਬੂਟੇ ਤੇ ਵੀ ਆਪਣੇ ਬਹੁਤ ਸੋਹਣੇ ਫੁੱਲ ਆ ਰਹੇ ਨੇਗੇ, ਬਹੁਤ ਫੁੱਲ ਆਉਂਦੇ ਨੇ ਇਹਦੇ ਉੱਤੇ ਵੀ, ਵਧੀਆ ਚੱਲ ਪਿਆ ਆਪਣਾ ਇਹ ਬੂਟਾ।
ਮੈਂ ਬਣਾਉਣ ਲੱਗ ਗਈ ਸੀ ਜੀ ਹੁਣ ਰੋਟੀ। ਸਰਦਾਰ ਸਾਹਿਬ ਤੇ ਮਨਮੀਤ ਕਹਿੰਦੇ ਸਾਨੂੰ ਭੁੱਖ ਲੱਗੀ ਹੈ। ਮੈਂ ਕਿਹਾ ਚੱਲ ਮੈਂ ਬਣਾਉਣੀ ਆ, ਤੁਸੀਂ ਨਾਲ ਦੀ ਨਾਲ ਹਨਾ ਖਾਈ ਜਾਓ, ਨਾਲੇ ਫਿਰ ਰੋਟੀਆਂ ਦਾ ਪਤਾ ਲੱਗ ਜਾਂਦਾ ਹੈ ਨਾ, ਜ਼ਿਆਦੇ ਨਹੀਂ ਫਿਰ ਲੈਂਦੀਆਂ ਨਹੀਂ, ਫਿਰ ਡੰਗਰਾਂ ਨੂੰ ਪਾਉਣੀਆਂ ਪੈਂਦੀਆਂ ਨੇ। ਮਨਮੀਤ ਦਾ ਸਵੇਰੇ ਜੀ ਸੈਲਫ ਡਿਫੈਂਸ ਦਾ ਕੰਪੀਟੀਸ਼ਨ ਤੇ ਉਹਨੇ ਜਾਣਾ ਸਵੇਰੇ ਭਵਾਨੀਗੜ੍ਹ ਸਟੇਡੀਅਮ ਦੇ ਵਿੱਚ। ਇੱਥੇ ਕਰਦੇ ਹਾਂ ਜੀ ਆਪਣੇ ਅੱਜ ਦੇ ਵਲੌਗ the and. ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਵਲੌਗ ਪਸੰਦ ਆਇਆ ਹੋਊਗਾ ਜੀ। ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਸਾਡੀ ਹੌਸਲਾ ਅਫਜ਼ਾਈ ਕਰਦੇ ਰਹੋ ਜੀ। ਤੇ ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਰਹਿਣ।